ਲਓ ਜੀ, ਪੌਣਿਆਂ ਦੇ ਵਿੱਚ ਜਿੰਨੀ ਵੀ ਥੰਧਿਆਈ ਸੀ ਸਾਈਡਾਂ ਤੇ ਆ ਗਈ ਆ, ਘਿਓ ਵਗੈਰਾ ਦੀ ਥੰਧਿਆਈ ਹੈ ਜਿਹੜੀ। ਤੇ ਹੁਣ ਆਪਾਂ ਇਹਨਾਂ ਨੂੰ ਧੋਨੇ ਆ। ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰਨ ਲੱਗੇ ਆ, ਉਹ ਹੈਗੀ ਹੈ ਜੀ kitchen towel, ਜਾਂ ਫਿਰ ਜਿਨ੍ਹਾਂ ਨੂੰ ਪੌਣੇ ਵੀ ਕਹਿ ਦਿੰਦੇ ਆ ਆਪਾਂ। ਤੇ ਆਪਣਾ ਇਹਨਾਂ ਤੇ ਗੰਦੇ ਤੋਂ ਗੰਦੇ ਜਿਹੜੇ ਪੌਣੇ ਆ, ਆਪਾਂ ਉਹਨਾਂ ਨੂੰ ਕਿਸ ਤਰ੍ਹਾਂ ਸਾਫ਼ ਕਰ ਸਕਦੇ ਹਾਂ Bina Hath Lagaye, ਬਿਨਾਂ ਰਗੜੇ, ਬਿਨਾਂ ਬਰੱਸ਼ ਘਸਾਏ, ਤੇ ਉਹਦੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ। ਇਹਦੇ ਲਈ ਆਪਾਂ ਕੀ ਕੀ ਚੀਜ਼ਾਂ ਲੈਣੀਆਂ ਨੇ, ਉਹ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਦੇ ਹਾਂ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਇੱਥੇ ਆਪਾਂ ਪੌਣੇ ਲਏ ਆ, ਜਿੱਦਾਂ ਪੌਣਿਆਂ ਦੇ ਉੱਤੇ ਥੰਧਿਆਈ ਦੇ ਦਾਗ ਜਾਂ ਫਿਰ ਕਈ ਵਾਰ ਦਾਲ ਸਬਜ਼ੀ ਦੇ ਦਾਗ ਆ ਜਿਹੜੇ ਲੱਗ ਜਾਂਦੇ ਆ ਤੇ ਪੌਣੇ ਜਿਹੜੇ ਬਹੁਤ ਜ਼ਿਆਦਾ ਗੰਦੇ ਹੋ ਜਾਂਦੇ ਆ। ਕਈ ਵਾਰ ਆਪਾਂ ਜਿਹੜਾ ਸਾਬਣ ਆ, ਜਿਹੜਾ ਸ਼ੋਕਰਾ ਵਗੈਰਾ ਸਾਬਣ ਨਾਲ ਧੋਂਦੇ ਆ, ਤਾਂ ਉਹਦੇ ਤੋਂ ਦਾਗ ਵਗੈਰਾ ਨਹੀਂ ਉਤਰਦੇ ਚੰਗੀ ਤਰ੍ਹਾਂ ਦੇ ਨਾਲ, ਜਾਂ ਘਿਓ ਦੀ ਥੰਧਿਆਈ ਹੈ ਜਿਹੜੀ ਉਹ ਨਹੀਂ ਉਤਰਦੀ। ਤੇ ਆਪਾਂ ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜੇ ਪੌਣੇ ਆ ਉਹ ਆਪਾਂ ਚਮਕਾ ਸਕਦੇ ਹਾਂ, ਆਪਣੇ ਵਧੀਆ ਬਣਾ ਸਕਦੇ ਹਾਂ ਬਿਲਕੁਲ, ਨਾਲੇ ਸੌਫਟ ਆਪਣੇ ਜਿਹੜੇ ਪੌਣੇ ਆ ਉਹ ਧੋ ਕੇ ਬਣ ਜਾਣਗੇ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਲੈਣੀਆਂ ਨੇ। ਇੱਥੇ ਆਪਾਂ ਨੇ ਪਹਿਲਾਂ ਗਰਮ ਪਾਣੀ ਰੱਖ ਦਿੱਤਾ ਏ। ਆਪਾਂ ਜਿੰਨੇ ਆਪਣੇ ਪੌਣੇ ਆ ਉਸ ਹਿਸਾਬ ਨਾਲ ਆਪਾਂ ਗਰਮ ਪਾਣੀ ਲੈ ਲੈਣਾ ਏ। ਆਪਾਂ ਗਰਮ ਪਾਣੀ ਕਰ ਲੈਣਾ ਹੈ। ਚੰਗਾ ਗਰਮ ਪਾਣੀ ਕਰਕੇ ਇਹਦੇ ਵਿੱਚ ਆਪਾਂ ਦੋ ਤਿੰਨ ਚੀਜ਼ਾਂ ਪਾਵਾਂਗੇ। ਦੇਖੋ ਜੀ, ਪਾਣੀ ਹੁਣ ਆਪਣਾ ਜਿਹੜਾ ਰਿੱਝਣ ਲੱਗ ਗਿਆ ਹੈ ਤੇ ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਦੋ ਤਿੰਨ ਚੀਜ਼ਾਂ। ਤੇ ਇੱਥੇ ਮੈਂ ਇੱਕ ਵੱਡਾ ਚਮਚਾ ਜਿਹੜਾ ਭਰ ਕੇ ਉਹ ਸਰਫ ਦਾ ਪਾਇਆ ਹੈ ਤੇ ਨਾਲ ਹੀ ਇਹਦੇ ਆਪਾਂ ਇੱਕ ਚਮਚਾ ਜਿਹੜਾ ਮਿੱਠੇ ਸੋਡੇ ਦਾ, ਬੇਕਿੰਗ ਪਾਊਡਰ ਵੀ ਕਹਿ ਦਿੰਦੇ ਆ ਜਿਹਨੂੰ, ਇਹ ਪਾਵਾਂਗੇ। ਤੇ ਨਾਲ ਹੀ ਆਪਾਂ ਇੱਕ ਵੱਡਾ ਚਮਚਾ ਭਰ ਕੇ ਵਿਨੇਗਰ ਦਾ ਪਾਵਾਂਗੇ। ਇਹਦੇ ਨਾਲ ਆ ਜਿਹੜੇ ਪੌਣੇ ਆਪਣੇ ਬਹੁਤ ਹੀ ਵਧੀਆ ਨਿੱਖਰ ਜਾਣਗੇ। ਹਰ ਜਿਹੜੀ ਥੰਧਿਆਈ ਲੱਗੀ ਹੋਈ ਆ ਉਹਦੇ ਉੱਤੇ, ਪੌਣਿਆਂ ਦੇ ਉੱਤੇ, ਸਾਰੀ ਨਿਕਲ ਜਾਵੇਗੀ। ਤੁਹਾਡੇ ਘਰ ਦੇ ਵਿੱਚ ਜੇ ਚਿੱਟੇ ਪੌਣੇ ਆ ਇਸ ਤਰ੍ਹਾਂ ਨਾਲ ਗੰਦੇ ਹੋ ਗਏ ਆ, ਤਾਂ ਉਹ ਤੁਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਚਮਕਾ ਸਕਦੇ ਹੋ ਉਹਨਾਂ ਨੂੰ। ਬਿਲਕੁਲ ਸਫੇਦ ਐਨ ਚਿੱਟੇ ਬਣ ਜਾਣਗੇ ਤੁਹਾਡੇ ਪੌਣੇ ਆ ਜਿਹੜੇ। ਹੁਣ ਕੱਲਾ ਕੱਲਾ ਪੌਣਾ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਗੈਸ ਆਪਾਂ ਔਨ ਹੀ ਰੱਖਣਾ। ਲਓ ਜੀ, ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਘਰ ਦੇ ਵਿੱਚ ਜਿਹੜੇ ਟਾਵਲ ਵਗੈਰਾ ਹੁੰਦੇ ਆ, ਉਹ ਵੀ ਤੁਸੀਂ ਧੋ ਸਕਦੇ ਹੋ। ਗੰਦੀਆਂ ਤੋਂ ਗੰਦੀਆਂ ਲੀਰਾਂ ਨੇ ਜਿਹੜੀਆਂ, ਉਹ ਵੀ ਤੁਸੀਂ ਇਸ ਤਰੀਕੇ ਨਾਲ ਜੇ ਧੋ ਲਓਗੇ ਤਾਂ ਬਹੁਤ ਹੀ ਵਧੀਆ ਉਹ ਸਾਫ਼ ਹੋ ਜਾਣਗੀਆਂ, ਬਿਲਕੁਲ ਉਹਦੇ ਵਿੱਚ ਮੈਲ ਨਹੀਂ ਰਵੇਗੀ। ਮਿੱਠਾ ਸੋਡਾ ਤੇ ਜਿਹੜਾ ਆਪਾਂ ਪਾਇਆ ਵਾ ਵਿਨੇਗਰ, ਉਹਨੂੰ ਪਾਉਣ ਦੇ ਨਾਲ ਆ ਜਿਹੜਾ ਕੱਪੜਾ ਸੌਫਟ ਰਵੇਗਾ ਤੇ ਨਾਲੇ ਬੈਕਟੀਰੀਆ ਵਗੈਰਾ ਹੁੰਦੇ ਆ ਜਿੰਨੇ ਵੀ, ਉਹ ਮਰ ਜਾਂਦੇ ਆ ਉਹਦੇ ਨਾਲ ਪੋਣਿਆਂ ਦੇ ਵਿੱਚ, ਤੇ ਇਹ ਬਿਲਕੁਲ ਸਾਫ਼ ਕਰ ਦਿੰਦਾ ਪੋਣਿਆਂ ਨੂੰ, ਥੰਧਿਆਈ ਬਿਲਕੁਲ ਹੀ ਲਾਹ ਦਿੰਦਾ, ਘਿਓ ਦੇ ਦਾਗ, ਦਾਲ ਸਬਜ਼ੀ ਦੇ ਦਾਗ ਆ ਜਿਹੜੇ ਬਿਲਕੁਲ ਉਤਰ ਜਾਂਦੇ ਆ। ਗਰਮ ਪਾਣੀ ਵਿੱਚ ਤੁਸੀਂ ਇਹਨੂੰ ਅੱਧਾ ਕੁ ਮਿੰਟ ਆ ਜਿਹੜਾ ਉਬਾਲ ਲੈਣਾ ਪੋਣਿਆਂ ਨੂੰ। ਉਸ ਤੋਂ ਬਾਅਦ ਤੁਸੀਂ 15 ਕੁ ਮਿੰਟ ਇਦਾਂ ਹੀ ਇਹਨੂੰ ਰੱਖ ਦਿਓ ਤੇ 15 ਮਿੰਟ ਬਾਅਦ 'ਚ ਤੁਸੀਂ ਇਹਨਾਂ ਨੂੰ ਬਸ ਪਾਣੀ, ਸਾਫ਼ ਪਾਣੀ ਥਾਈਂ ਕੱਢ ਕੇ ਪਾ ਦੇਣੇ ਆ। ਬਿਲਕੁਲ ਵੀ ਇਹਨਾਂ ਦੇ ਉੱਤੇ ਕੋਈ ਵੀ ਦਾਗ ਧੱਬਾ ਨਹੀਂ ਰਵੇਗਾ ਤੇ ਨਾ ਹੀ ਥੰਧਿਆਈ। ਹੁਣ ਆਪਾਂ ਇਹਨਾਂ ਨੂੰ ਗੈਸ ਬੰਦ ਕਰਕੇ 15 ਕੁ ਮਿੰਟ ਆਪਾਂ ਇਹਨਾਂ ਨੂੰ ਰੱਖ ਦਿੰਨੇ ਆ ਇਸੇ ਪਾਣੀ ਦੇ ਵਿੱਚ, ਫਿਰ ਆਪਾਂ ਦਿਖਾਉਂਦੇ ਆ ਤੁਹਾਨੂੰ ਧੋ ਕੇ। ਲਓ ਜੀ, ਪੋਣਿਆਂ ਦੇ ਵਿੱਚ ਜਿੰਨੀ ਵੀ ਥੰਧਿਆਈ ਸੀ ਸਾਈਡਾਂ ਤੇ ਆ ਗਈ ਆ, ਘਿਓ ਵਗੈਰਾ ਦੀ ਥੰਧਿਆਈ ਹੈ ਜਿਹੜੀ, ਤੇ ਹੁਣ ਆਪਾਂ ਇਹਨਾਂ ਨੂੰ ਧੋਨੇ ਆ। ਲਓ ਜੀ, ਪਾਣੀ ਹੈ ਜਿਹੜਾ ਹਲੇ ਗਰਮ ਆ ਤੇ ਇਹਨੂੰ ਆਪਾਂ ਕੱਢ ਲੈਂਦੇ ਆ ਵਿੱਚੋਂ ਇੱਧਰ ਪਤੀਲੇ 'ਚ। ਕਿਚਨ ਦੇ ਵਿੱਚ ਇਹ ਸਾਰੇ ਪੋਣੇ ਆ ਜਿਹੜੇ ਸਾਫ਼ ਹੋ ਜਾਣਗੇ, ਬਾਹਰ ਆਪਾਂ ਨੂੰ ਧੋਣ ਦੀ ਲੋੜ ਨਹੀਂ ਪੈਣੀ। ਲਓ ਜੀ, ਇਹ ਜਿਹੜਾ ਪਾਣੀ ਬਚ ਗਿਆ ਹੈ, ਇਹਦੇ ਵਿੱਚ ਆਪਾਂ ਹੋਰ ਕੋਈ ਵੀ ਆਪਣੇ ਘਰ ਦੇ ਵਿੱਚ ਕੋਈ ਗੰਦੀਆਂ ਲੀਰਾਂ ਹੁੰਦੀਆਂ ਨੇ, ਗੈਸ ਸਾਫ਼ ਕਰਨ ਵਾਲੀਆਂ ਲੀਰਾਂ ਹੁੰਦੀਆਂ ਨੇ, ਉਹ ਆਪਾਂ ਇਹਦੇ 'ਚ ਡੋਬ ਦੇਵਾਂਗੇ। ਇਹਨੂੰ ਵੇਸਟ ਨਹੀਂ ਕਰਦੇ ਆਪਾਂ ਪਾਣੀ ਨੂੰ। ਕਿਉਂਕਿ ਕੋਈ ਵੀ ਆਪਾਂ ਨੂੰ ਬਰੱਸ਼ ਘਸਾਉਣ ਦੀ ਲੋੜ ਨਹੀਂ ਪਈ ਹੈਗੀ, ਕੋਈ ਸਾਬਣ ਵਗੈਰਾ ਲਗਾਉਣ ਦੀ ਲੋੜ ਨਹੀਂ ਪਈ। ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਹੀ ਹੈ ਆਪਣੇ ਜਿਹੜੇ ਪੋਣੇ ਆ, ਬਿਲਕੁਲ ਹੀ ਨਿਖਰ ਗਏ ਨੇ। ਬਸ ਇਹਨੂੰ ਆਪਾਂ ਇੱਕ ਦੋ ਪਾਣੀ ਕੱਢ ਕੇ ਤਾਰ ਤੇ ਪਾ ਦੇਵਾਂਗੇ। ਕਿੰਨੇ ਵਧੀਆ ਆਪਣੇ ਪੋਣੇ ਨਿਖਰ ਗਏ ਨੇ ਤੇ ਬਿਲਕੁਲ ਹੀ ਸੌਫਟ ਪਏ ਨੇ, ਬਿਲਕੁਲ ਕੱਪੜਾ ਜਿਹੜਾ ਆਕੜਿਆ ਨਹੀਂ ਹੈਗਾ, ਬਿਲਕੁਲ ਸੌਫਟ ਸੌਫਟ ਕੱਪੜਾ ਪਿਆ ਹੈ ਪੋਣਿਆਂ ਦਾ। ਇਸ ਤਰੀਕੇ ਨਾਲ ਤੁਸੀਂ ਵੀ ਇੱਕ ਵਾਰ ਟਰਾਈ ਕਰਕੇ ਦੇਖਿਓ ਘਰ ਦੇ ਵਿੱਚ ਪੋਣਿਆਂ ਨੂੰ। ਬਿਲਕੁਲ ਆਪਾਂ ਨੂੰ ਹੱਥਾਂ ਨਾਲ ਰਗੜਨ ਦੀ, ਬਰੱਸ਼ ਵਗੈਰਾ ਘਸਾਉਣ ਦੀ ਲੋੜ ਨਹੀਂ ਪੈਣੀ, ਨਾ ਹੀ ਸਾਬਣ ਵਗੈਰਾ ਲਗਾਉਣ ਦੀ ਲੋੜ ਪੈਣੀ ਹੈ, ਕਿਉਂਕਿ ਜਦੋਂ ਆਪਾਂ ਸਾਬਣ ਦੇ ਨਾਲ ਧੋਂਦੇ ਆ ਤਾਂ ਪੋਣੇ ਆ ਜਿਹੜੇ ਆਕੜ ਜਾਂਦੇ ਆ ਤੇ ਨਾ ਹੀ ਥੰਧਿਆਈ ਜਿਹੜੀ ਉਹਦੀ ਚੰਗੀ ਤਰ੍ਹਾਂ ਲਹਿੰਦੀ ਹੈ। ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਜਿਹੜੇ ਪੋਣੇ ਆਪਣੇ ਨਿਖਰ ਗਏ ਨੇ। ਆਹ ਚਿੱਟਾ ਪੋਣਾ ਸੀ, ਇਹਦੇ ਵਿੱਚ ਬਿਲਕੁਲ ਵੀ ਦਾਗ ਵਗੈਰਾ ਨਹੀਂ ਰਿਹਾ ਹੈਗਾ।
ਹਾਂਜੀ, ਹੁਣ ਇਹਨਾਂ ਨੂੰ ਆਪਾਂ ਇੱਕ ਦੋ ਪਾਣੀ ਕੱਢ ਕੇ ਤਾਰ ਤੇ ਪਾ ਦਿੰਨੇ ਆ ਤੇ ਧੁੱਪ ਦੇ ਵਿੱਚ। ਤੇ ਅੱਜ ਦੀ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।